ਅੰਮ੍ਰਿਤਸਰ ਦੇ ਭਿੱਟੇਵੱਟ ਦੇ ਵਿੱਚ ਦੁਬਾਰਾ ਕਿਸਾਨ ਤੇ ਭਾਜਪਾ ਲੀਡਰ ਆਹਮੋ ਸਾਹਮਣੇ ਹੋ ਗਏ। ਉਸ ਵੇਲੇ ਜਦੋਂ ਭਾਜਪਾ ਦੇ ਮੁੱਖ ਪ੍ਰਚਾਰਕ ਮੁਖਤਾਰ ਸਿੰਘ ਭਾਜਪਾ ਦੇ ਕਈ ਲੀਡਰਾਂ ਦੇ ਨਾਲ ਪ੍ਰਚਾਰ ਕਰਨ ਵਾਸਤੇ ਭਿੱਟੇਵੱਟ ਦੇ ਵਿੱਚ ਆਏ ਤੇ ਉਸ ਵੇਲੇ ਕਿਸਾਨ ਲੀਡਰਾਂ ਨੇ, ਕਿਸਾਨਾਂ ਨੇ ਘੇਰਾ ਪਾ ਲਿਆ, ਯਾਨੀ ਕਿ ਕਾਫਲਾ ਬੀਜੇਪੀ ਲੀਡਰਾਂ ਨੂੰ ਰੋਕਣ ਵਾਸਤੇ ਉੱਥੇ ਪਹੁੰਚ ਗਿਆ। ਆਪਸ ਦੇ ਵਿੱਚ ਬਹੁਤ ਗਹਿਮਾ ਗਹਿਮੀ ਹੋਈ, ਆਪਸ ਦੇ ਵਿੱਚ ਬੜਾ ਕਹੀ ਸੁਣੀ ਹੋਈ, ਪਰ ਉਸ ਤੋਂ ਬਾਅਦ ਭਾਜਪਾ ਲੀਡਰਾਂ ਨੇ ਇੱਕ ਇਹੋ ਜਿਹਾ ਕੰਮ ਕਰ ਦਿੱਤਾ ਜਿਸ ਤੋਂ ਬਾਅਦ ਅਚਾਨਕ ਕਿਸਾਨਾਂ ਦੇ ਵਿੱਚ ਵੀ ਗੁੱਸਾ ਛਿੜ ਗਿਆ। ਉੱਥੇ ਅਚਾਨਕ ਇੱਕ ਝੜਪ ਸ਼ੁਰੂ ਹੋ ਗਈ। ਦਰਅਸਲ ਅੰਮ੍ਰਿਤਸਰ ਦੇ ਵਿੱਚ ਜਦੋਂ ਇਹ ਪ੍ਰਚਾਰ ਚੱਲਣ ਲੱਗਿਆ ਹੁੰਦਾ ਹੈ ਤੇ ਉਦੋਂ ਕਿਸਾਨ ਪਹੁੰਚ ਜਾਂਦੇ ਨੇ ਤੇ ਕਿਸਾਨਾਂ ਦਾ ਰੋਸ ਵੇਖ ਕੇ ਭਾਜਪਾ ਲੀਡਰ ਵੀ ਗੁੱਸੇ 'ਚ ਆ ਗਏ। ਭਾਜਪਾ ਲੀਡਰਾਂ ਨੇ ਪਥਰਾਅ ਸ਼ੁਰੂ ਕਰ ਦਿੱਤਾ, ਪੱਥਰਬਾਜ਼ੀ ਸ਼ੁਰੂ ਕਰ ਦਿੱਤੀ ਔਰ ਕਿਸਾਨਾਂ ਦੇ ਉੱਤੇ ਪੱਥਰਬਾਜ਼ੀ ਕੀਤੀ ਗਈ। ਕਿਸਾਨਾਂ ਨੂੰ ਚੋਟ ਪਹੁੰਚਾਉਣ ਦੀ ਕੋਸ਼ਿਸ਼ ਕਰਦਿਆਂ ਹੋਇਆਂ ਭਾਜਪਾ ਲੀਡਰਾਂ ਨੇ ਕਿਹਾ ਕਿ ਉਹਨਾਂ ਦੇ ਉੱਤੇ ਪੱਥਰਬਾਜ਼ੀ ਕੀਤੀ ਗਈ ਹੈ, ਇਲਜ਼ਾਮ ਲਗਾਏ ਗਏ ਨੇ ਭਾਜਪਾ ਲੀਡਰਾਂ ਦੇ ਉੱਤੇ। ਕਿਸਾਨ ਕਹਿੰਦੇ ਨੇ ਕਿ ਉਹਨਾਂ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਗਈ, ਉਹਨਾਂ ਦੇ ਨਾਲ ਧੱਕਾ ਮੁੱਕੀ ਕੀਤੀ ਗਈ ਹੈ, ਪੱਥਰਬਾਜ਼ੀ ਕੀਤੀ ਗਈ ਹੈ। ਤਸਵੀਰਾਂ ਸਾਹਮਣੇ ਆਈਆਂ ਜਦੋਂ ਅਚਾਨਕ ਇਹ ਹਾਲਾਤ ਬਣ ਜਾਂਦੇ ਨੇ ਕਿ ਕਿਸਾਨ ਤੇ ਭਾਜਪਾ ਲੀਡਰ ਆਹਮੋ ਸਾਹਮਣੇ ਹੁੰਦਿਆਂ ਇੱਕ ਦੂਸਰੇ ਨਾਲ ਖਹਿ ਪੈਂਦੇ ਨੇ ਔਰ ਉਸੇ ਖਹਿਬਾਜ਼ੀ ਦਾ ਨਤੀਜਾ ਇਹ ਨਿਕਲਦਾ ਕਿ ਪਥਰਾਅ ਸ਼ੁਰੂ ਹੋ ਜਾਂਦਾ। ਪਰ ਇੱਥੇ ਪਥਰਾਅ ਬੀਜੇਪੀ ਲੀਡਰਾਂ ਨੇ ਕੀਤਾ ਕਿਸਾਨਾਂ ਦੇ ਉੱਤੇ। ਜੋ ਹਾਲਾਤ ਹੁਣ ਤੱਕ ਬਣੇ ਹੋਏ ਨੇ ਉਹਨਾਂ ਦੇ ਮੱਦੇਨਜ਼ਰ ਫਿਲਹਾਲ ਕਿਸਾਨ ਇਹਨਾਂ ਬੀਜੇਪੀ ਲੀਡਰਾਂ ਨੂੰ ਆਪਣੇ ਹਲਕਿਆਂ ਦੇ ਵਿੱਚ, ਆਪਣੇ ਪਿੰਡਾਂ 'ਚ ਖਾਸ ਕਰਕੇ ਵੜਨ ਨਹੀਂ ਦੇ ਰਹੇ। ਪਰ ਉਸ ਦੇ ਬਾਵਜੂਦ ਵੀ ਜਿਹੜੇ ਕਿਸਾਨ ਹਰ ਕੋਸ਼ਿਸ਼ ਕਰਦੇ ਨੇ ਕਿ ਬੀਜੇਪੀ ਲੀਡਰਾਂ ਨੂੰ ਪਰਾਂ ਵੱਲ ਨੂੰ ਧੱਕਿਆ ਜਾ ਸਕੇ। ਬੀਜੇਪੀ ਲੀਡਰ ਆਪਣਾ ਪ੍ਰਚਾਰ ਕਰਨ ਆਉਂਦੇ ਨੇ, ਬੀਜੇਪੀ ਲੀਡਰ ਉੱਥੇ ਪਹੁੰਚ ਰਹੇ ਨੇ, ਪਰ ਕਿਸਾਨ ਜਿਹੜੇ ਨੇ ਉਹ ਉਹਨਾਂ ਦਾ ਵਿਰੋਧ ਕਰਦੇ ਨੇ, ਉੱਥੇ ਜਾ ਕੇ ਉਹਨਾਂ ਦਾ ਘਿਰਾਅ ਕਰ ਰਹੇ ਨੇ ਔਰ ਉਸੇ ਘਿਰਾਅ ਦਾ ਨਤੀਜਾ ਇਹ ਨਿਕਲਿਆ ਕਿ ਬੀਜੇਪੀ ਲੀਡਰਾਂ ਨੇ ਹੁਣ ਪਥਰਾਅ ਸ਼ੁਰੂ ਕਰ ਦਿੱਤਾ, ਯਾਨੀ ਕਿ ਬੀਜੇਪੀ ਲੀਡਰਾਂ ਦੇ ਵਿੱਚ ਗੁੱਸਾ ਸਾਫ਼ ਦੇਖਣ ਨੂੰ ਮਿਲਿਆ। ਇਹ ਗੁੱਸਾ ਉਦੋਂ ਵੀ ਦੇਖਣ ਨੂੰ ਮਿਲ ਰਿਹਾ ਸੀ ਜਦੋਂ ਹੰਸਰਾਜ ਹੰਸ ਜਿਹੜੇ ਨੇ ਉਹ ਆਪਣੇ ਪ੍ਰਚਾਰ ਤੇ ਜਾਂਦੇ ਨੇ ਤੇ ਕਿਸਾਨ ਲੀਡਰ ਉਹਨਾਂ ਨੂੰ ਘੇਰ ਲੈਂਦੇ ਨੇ। ਉਦੋਂ ਵੀ ਕਈ ਬੀਜੇਪੀ ਲੀਡਰ ਉੱਭਰ ਕੇ ਸਾਹਮਣੇ ਆਏ ਸੀ ਜਿਹੜੇ ਕਿਸਾਨਾਂ ਦਾ ਵਿਰੋਧ ਕਰ ਰਹੇ ਸੀ। ਔਰ ਨਾਲ ਦੀ ਨਾਲ ਅੰਮ੍ਰਿਤਸਰ ਵਿੱਚ ਖਾਸ ਕਰਕੇ ਲਕਸ਼ਮੀਕਾਂਤਾ ਚਾਵਲਾ ਦਾ ਬਿਆਨ ਸਾਹਮਣੇ ਆਉਂਦਾ ਜਦੋਂ ਕਹਿੰਦੇ ਨੇ ਕਿ ਕਿਸਾਨਾਂ ਨੂੰ ਇਸ ਤਰ੍ਹਾਂ ਹਰਗਿਜ਼ ਨਹੀਂ ਕਰਨਾ ਚਾਹੀਦਾ, ਕਿਸਾਨਾਂ ਨੂੰ ਡੈਕੋਰਮ ਬਣਾ ਕੇ ਰੱਖਣਾ ਚਾਹੀਦਾ, ਯਾਨੀ ਕਿ ਕਿਸਾਨਾਂ ਦੇ ਉੱਤੇ ਵਰ੍ਹਦੇ ਨਜ਼ਰ ਆਏ ਲਕਸ਼ਮੀਕਾਂਤਾ ਚਾਵਲਾ। ਔਰ ਨਾਲ ਦੀ ਨਾਲ ਅੰਮ੍ਰਿਤਸਰ ਦੇ ਵਿੱਚ ਹੁਣ ਇਹ ਵਾਪਰ ਗਿਆ ਜਦੋਂ ਭਾਜਪਾ ਲੀਡਰਾਂ ਦੇ ਵੱਲੋਂ ਪਥਰਾਅ ਹੀ ਸ਼ੁਰੂ ਕਰ ਦਿੱਤਾ ਗਿਆ। ਇਸ ਤੋਂ ਪਹਿਲਾਂ ਪਰਮਪਾਲ ਕੌਰ ਸਿੱਧੂ, ਯਾਨੀ ਕਿ ਸਿਕੰਦਰ ਸਿੰਘ ਮਲੂਕਾ ਦੇ ਨੂੰਹ, ਜਿਹੜੇ ਭਾਜਪਾ ਦੇ ਵੱਲੋਂ ਉਮੀਦਵਾਰ ਐਲਾਨੇ ਗਏ ਨੇ, ਉਹਨਾਂ ਦੇ ਨਾਲ ਵੀ ਇਸੇ ਤਰ੍ਹਾਂ ਪ੍ਰਤੀਤ ਹੋਇਆ ਸੀ ਜਦੋਂ ਪ੍ਰਚਾਰ ਕਰਨ ਜਾਂਦੇ ਨੇ ਤੇ ਕਿਸਾਨਾਂ ਨੇ ਰੋਕ ਲਿਆ ਸੀ। ਉਧਰ ਕੈਪਟਨ ਅਮਰਿੰਦਰ ਸਿੰਘ ਦੇ ਧਰਮ ਪਤਨੀ ਬੀਬੀ ਪਰਨੀਤ ਕੌਰ ਜਦੋਂ ਨਾਭੇ ਵਿਖੇ ਪ੍ਰਚਾਰ ਲਈ ਜਾਂਦੇ ਨੇ, ਕਿਸਾਨ ਉੱਥੇ ਵੀ ਰੋਕ ਲੈਂਦੇ ਨੇ ਤੇ ਹੰਸਰਾਜ ਹੰਸ ਜਿੰਨੀ ਵਾਰ ਫਰੀਦਕੋਟ ਗਏ ਉਹਨਾਂ ਨੂੰ ਉੱਥੇ ਰੋਕਿਆ ਗਿਆ, ਉਹਨਾਂ ਦਾ ਵਿਰੋਧ ਪ੍ਰਦਰਸ਼ਨ ਕੀਤਾ ਗਿਆ। ਪਰ ਜਦੋਂ ਅੰਮ੍ਰਿਤਸਰ ਦੇ ਵਿੱਚ ਇਹ ਵਾਪਰਿਆ ਤੇ ਭਾਜਪਾ ਲੀਡਰਾਂ ਨੇ ਅੱਗਿਓਂ ਜਵਾਬ ਦਿੱਤਾ ਤੇ ਪਥਰਾਅ ਸ਼ੁਰੂ ਕਰ ਦਿੱਤਾ। ਜੋ ਕੁਝ ਵਾਪਰਿਆ ਉੱਥੇ, ਉਹਦੀਆਂ ਤਸਵੀਰਾਂ ਸਾਹਮਣੇ ਆਈਆਂ ਹੀ ਆਈਆਂ। ਕਿਸਾਨਾਂ ਨੇ ਵੱਡੇ ਇਲਜ਼ਾਮ ਵੀ ਲਾਏ ਨੇ। ਆਖਿਰ ਕੀ ਕੁਝ ਕਿਹਾ ਕਿਸਾਨਾਂ ਨੇ, ਆਓ ਸੁਣਦੇ ਹਾਂ।
ਇਹ ਜੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਵੱਲੋਂ ਜਿਹੜਾ ਇੱਥੇ ਪਤਾ ਲੱਗਾ ਸੀਗਾ ਭਾਜਪਾ ਦਾ ਐਮਪੀ ਆ ਰਹੇ ਨੇ ਤੇ ਕਿਸਾਨ ਉਹਨਾਂ ਦਾ ਵਿਰੋਧ ਕਰਨ ਲਈ ਪੁੱਜੇ ਸੀ, ਕਿਉਂਕਿ ਬਹੁਤ ਪਹਿਲਾਂ ਹੀ ਬਾਰਡਰਾਂ ਦੇ ਉੱਤੇ ਭਾਜਪਾ ਵੱਲੋਂ ਕਿਸਾਨਾਂ ਦੇ ਉੱਤੇ ਗੋਲੀ ਚਲਾਈ ਜਾਂਦੀ ਰਹੀ, ਅਥਰੂ ਗੈਸ ਛੱਡੇ ਰਹੇ ਤੇ ਸਾਡਾ ਇੱਕ ਵੀਰ ਸ਼ੁਭਕਰਨ ਸਿੰਘ ਨੂੰ ਸ਼ਹੀਦ ਕੀਤਾ ਗਿਆ ਸੀ। ਉਹਦੇ ਰੋਸ ਵਜੋਂ ਜਿਹੜਾ ਇਹ ਕਿਸਾਨਾਂ ਦੀਆਂ ਮੰਗਾਂ ਨਹੀਂ ਪੂਰੀਆਂ ਕਰ ਰਹੀ ਸਰਕਾਰ, ਅੱਜ 2 ਮਹੀਨੇ ਹੋ ਗਏ ਆ ਬਾਰਡਰਾਂ ਦੇ ਉੱਤੇ ਮੋਰਚਾ ਲੱਗਾ ਵਾ ਤੇ ਕਿਸਾਨਾਂ ਦੀਆਂ ਕੋਈ ਸੁਣ ਨਹੀਂ ਰਹੀ, ਤੇ ਇਸ ਕਰਕੇ ਕਿ ਜਿਹੜਾ ਕਿਸਾਨ ਉਹਨਾਂ ਦਾ ਸ਼ਾਂਤਮਈ ਵਿਰੋਧ ਕਰਨ ਆਏ ਸੀ।
ਪਰ ਵਿਰੋਧ ਦਾ ਕਿਉਂ? ਕੀ ਤੁਹਾਨੂੰ ਲੋਕਾਂ ਤੇ ਭਰੋਸਾ ਨਹੀਂ ਹੈਗਾ ਕਿ ਲੋਕ ਤੁਹਾਡੇ ਨਾਲ ਖੜਨਗੇ, ਸ਼ਾਇਦ ਬੀਜੇਪੀ ਨਾਲ ਨਹੀਂ ਖੜਨਗੇ? ਕੀ ਭਰੋਸਾ ਨਹੀਂ ਲੋਕਾਂ ਤੇ ਤੁਹਾਨੂੰ?
ਲੋਕਾਂ ਦੇ ਉੱਤੇ ਤੇ ਭਰੋਸਾ ਵਾ, ਪਰ ਇਹ ਵਾ ਵੀ ਅਸੀਂ ਇਹਨਾਂ ਦਾ ਵਿਰੋਧ ਸਾਡਾ ਤੇ ਕਰਨਾ ਬਣਦਾ ਵਾ, ਕਿਉਂਕਿ ਇਹਨਾਂ ਸਾਡਾ ਇੱਕ ਵੀਰ ਸ਼ਹੀਦ ਕੀਤਾ ਵਾ। ਹੋਰ ਇਹਨਾਂ ਨੇ ਇਹਨਾਂ ਦੀਆਂ ਇੰਨੀਆਂ ਨੀਤੀਆਂ ਮਾੜੀਆਂ ਨੇ, ਹਰ ਵਾਅਦੇ ਦੇ ਉੱਤੋਂ ਭੱਜਦੇ ਰਹੇ ਨੇ। ਇਹਨਾਂ ਨੇ ਕਿਹਾ ਸੀਗਾ ਵੀ 2 ਕਰੋੜ ਅਸੀਂ ਨੌਕਰੀਆਂ ਸਾਲ ਦੀਆਂ ਦੇਵਾਂਗੇ, ਕਿੱਥੇ ਨੌਕਰੀਆਂ ਨੇ? ਉਲਟਾ ਜਿਹੜਾ ਵਾ ਸਾਰੀਆਂ ਨੌਕਰੀਆਂ ਵੀ ਖੋਹ ਲਈਆਂ, ਪੈਨਸ਼ਨਾਂ ਬੰਦ ਕਰ ਦਿੱਤੀਆਂ ਤੇ ਜਿਹੜੀਆਂ ਆਰਮੀ ਦੀਆਂ ਉਹ ਵੀ ਜਿਹੜਾ ਵਾ ਇਹਨਾਂ ਨੇ ਜਿਹੜੇ 4 ਸਾਲ ਲਈ ਭਰਤੀ ਕਰ ਦਿੱਤੀ ਆ। ਜਿਹੜਾ ਦੇਸ਼ ਦਾ ਜਿੱਥੋਂ ਰੇਲਵੇ ਆ, ਏਅਰਪੋਰਟ ਆ, ਆਇਲ ਕਾਰਪੋਰੇਸ਼ਨ ਆ, ਸਾਰੀਆਂ ਵੇਚ ਦਿੱਤੀਆਂ ਨੇ ਤੇ ਜਿਹੜਾ ਵਾ ਇਹਨਾਂ ਦਾ ਕੋਈ ਅਜੇ ਵਿਰੋਧ ਕਰਨਾ ਨਹੀਂ ਬਣਦਾ।
ਜੇ ਗੱਲ ਕਰੀਏ ਪਿੰਡਾਂ ਦੇ ਵਿੱਚ ਜਿੱਥੇ ਵੀ ਜਾ ਰਹੇ ਆ ਭਾਜਪਾ ਵਾਲੇ, ਪਰ ਉੱਥੇ ਵੀ ਕਿਸਾਨ ਸੱਦ ਰਹੇ ਨੇ, ਮਜ਼ਦੂਰ ਸੱਦ ਰਹੇ ਨੇ, ਪਰ ਲੱਗਦਾ ਨਹੀਂ ਟਕਰਾਅ ਦਾ ਸਾਹਮਣਾ ਕਰਨਾ ਪੈਂਦਾ ਫਿਰ?
ਭਾਜੀ, ਇਹ ਕਿਸਾਨ ਮਜ਼ਦੂਰ ਥੋੜਾ ਨੇ, ਇਹ ਤੇ ਇੱਕ ਆਪਣੇ ਰਿਸ਼ਤੇਦਾਰੀ ਦੇ ਵਿੱਚ ਆਉਂਦੇ ਨੇ, ਰਿਸ਼ਤੇਦਾਰਾਂ ਨੂੰ ਕਹਿ ਕੇ ਤੇ ਥੋੜੇ ਬਹੁਤੇ ਲੋਕ ਜਿਹੜੇ ਆ ਗਰੀਬ ਆ ਉਹਨਾਂ ਨੂੰ ਕੋਈ ਨਾ ਕੋਈ ਦੇ ਕੇ ਤੇ ਇਹ ਜਿਹੜਾ ਵਾ ਇਕੱਠਿਆਂ ਕਰ ਲੈਂਦੇ ਨੇ। ਹੋਰ ਲੋਕ ਇਹਨਾਂ ਨੂੰ ਕਿੰਨਾ ਕੁ ਪਿਆਰ ਕਰਦੇ, ਤੁਸੀਂ ਵੇਖਦੇ ਰਹੇ ਕਿੰਨੇ ਕੁ ਬੰਦੇ ਸੀ, ਸਿਰਫ ਨਿਆਣੇ ਬੱਚੇ ਬੱਚੇ ਸੀ ਨਾ।
ਅੱਜ ਕੀ ਹੋਇਆ ਜੀ? ਅੱਜ ਕੀ ਹੋਇਆ ਜੀ ਇੱਥੇ?
ਅੱਜ ਇੱਥੇ ਜਿਹੜਾ ਜੀ ਸ਼ਾਂਤਮਈ ਕਿਸਾਨ ਪ੍ਰੋਟੈਸਟ ਕਰ ਰਹੇ ਸੀਗਾ ਤੇ ਜਿਹੜਾ ਵਾ ਪਿੰਡ ਭਾਜਪਾ ਦੇ ਗੁੰਡਿਆਂ ਨੇ ਆ ਕੇ ਕਿਸਾਨਾਂ ਦੇ ਉੱਤੇ ਪੱਥਰਬਾਜ਼ੀ ਕੀਤੀ ਆ, ਸਾਡੀ ਉਹ ਗੱਡੀ ਵੀ ਜਿਹੜੀ ਆ ਤੋੜੀ ਆ, ਕਿਸਾਨਾਂ ਦੇ ਉੱਤੇ ਜਿਹੜਾ ਵਾ ਦੂਜਾ ਮਾਰਾ ਆਹ ਵੇਖੋ ਸੱਟਾਂ ਵੀ ਲੱਗੀਆਂ ਨੇ।
Subscribe to One India channel and never miss an update.